ਮੈਂ ਪਿੰਡ ਸ਼ਾਹਪੁਰ ਦਾ ਰਹਿਣ ਵਾਲਾ, ਸ਼ਹਿਰ ਦਰਾਂਗਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਪੈਸੇ ਮੈਂ ਦਿੱਤੇ ਸੀ ਬਾਹਰ ਜਾਣ ਦੇਣ ਵਾਸਤੇ, ਪਰ ਮੇਰੇ ਨਾਲ ਠੱਗੀ ਠੋਰੀ ਕਰਕੇ ਤੇ ਪੈਸੇ ਲੈ ਕੇ ਬੰਦਾ ਫਰਾਰ ਹੋ ਗਿਆ। ਕੋਸ਼ਿਸ਼ ਕੀਤੀ ਆ ਵੀ ਅਸੀਂ ਪੁਲਿਸ ਦੇ ਦੋ ਵਾਰੀ ਅਸੀਂ ਪੇਸ਼ ਹੋਏ ਆ ਤੇ ਸਾਡੀ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਸਿੱਧੋ ਹੱਥੋਂ ਪੈਸੇ ਲੈ ਕੇ ਤੇ ਅਸੀਂ ਉਹ ਵੀ ਮੁਹਾਏ ਤੇ ਹੋਰ ਚਾਹ ਪਾਣੀਆਂ ਦੇ ਵੀ ਪੈਸੇ ਪੁਲਿਸ ਵਾਲੇ ਖਾ ਕੇ ਤੇ ਸਾਡੇ ਕੋਲ ਕੋਈ ਕਾਰਵਾਈ ਨਹੀਂ ਕਰਦੇ। ਬਸ ਇਹੋ ਹੀ ਕਹਿੰਦੇ ਆ ਵੀ ਤੁਹਾਡਾ ਹੱਲ ਹੋ ਜਾਏਗਾ, ਹੋ ਜਾਏਗਾ, ਪਰ ਚਾਰ ਮਹੀਨੇ ਹੋ ਗਏ ਨੇ, ਇਹਨਾਂ ਨੇ ਕੋਈ ਹੱਲ ਨਹੀਂ ਕੀਤਾ ਸਾਡਾ। ਅਸੀਂ ਗਰੀਬ ਬੰਦੇ ਆ, ਸਾਡੇ ਕੋਲ ਤੇ ਗੁਰਦਾਸਪੁਰ ਜਾਣ ਜੋਗਾ ਕਿਰਾਇਆ ਵੀ ਨਹੀਂ ਹੁੰਦਾ। ਉਹ ਵੀ ਕਦੀ ਕਿਸੇ ਦਾ ਤਰਲਾ ਮਾਰ ਕੇ, ਕਦੀ ਕਿਸੇ ਦਾ ਤਰਲਾ ਮਾਰ ਕੇ ਤੇ ਗੁਰਦਾਸਪੁਰ ਜਾਈਦਾ। ਜਦੋਂ ਥਾਣਿਆਂ 'ਚ ਪੁੱਜੀਦਾ, ਉੱਥੇ ਦਫ਼ਤਰਾਂ 'ਚ, ਤੇ ਫਿਰ ਤੁਰ ਕੇ ਇੱਦਾਂ ਹੀ ਆ ਜਾਂਦੇ ਹਾਂ, ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪੈਸੇ ਚਲੋ ਕਿਸੇ ਤਰ੍ਹਾਂ ਵੀ ਕਿਸੇ ਹੱਲ ਨਾਲ ਪੁਲਿਸ ਚਾਹਵੇ ਤੇ ਦਵਾ ਸਕਦੀ ਹੈ। ਜਦੋਂ ਵੀ ਇਹ ਫੜੇ ਜਾਣਗੇ, ਪੈਸੇ ਮਿਲ ਜਾਣਗੇ, ਪਰ ਇਹ ਕੋਸ਼ਿਸ਼ ਕਰੇ ਪੁਲਿਸ ਇਹਨੂੰ ਫੜਨ ਦੀ, ਤਾਂ ਹੀ ਪੈਸੇ ਮਿਲਣਗੇ।
ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਜਿਹੜੀ ਹੋਈ?
ਇਹ ਨਾਂ ਹੀ ਵੀਰਾ ਜੀ ਮੇਰਾ ਨਾਂ। ਅਸੀਂ ਦਰੰਗ ਦੇ ਲਾਗੇ ਪਿੰਡ ਸ਼ਾਹਪੁਰ ਆ ਜੀ। ਤੇ ਸਾਨੂੰ ਇਹ ਕਹਿੰਦੇ ਦਿਹਾੜੀ ਲਾਈ ਦੀ ਤੇ ਦਿਹਾੜੀ ਲਾ ਕੇ ਆਈ ਦੇ ਤੇ ਦਿਹਾੜੀ ਤੋਂ ਇਹ ਕਹਿੰਦੇ ਕਹਿੰਦੇ ਵੀ ਰਿਸ਼ਤੇਦਾਰ ਆਏ ਸੀ ਤੇ ਇਹ ਕਹਿੰਦੇ ਸੀ ਵੀ ਤੁਹਾਨੂੰ ਅਸੀਂ ਬਾਹਰ ਘੱਲ ਦਾਂਗੇ ਜੇ ਸਾਨੂੰ ਲੱਖ ਲੱਖ ਰੁਪਈਆ ਦਿਓ, ਅਸੀਂ ਤੁਹਾਨੂੰ ਭੇਜ ਦਾਂਗੇ। ਡੇਢ ਲੱਖ ਕਹਿੰਦੇ ਅਸੀਂ ਲਾਂਗੇ, ਬਾਕੀ ਉੱਥੇ ਤੁਹਾਨੂੰ ਕਰ ਦਾਂਗੇ, ਟੈਸਟ ਵੀ ਇੱਦਾਂ ਕਰਵਾ ਦਾਂਗੇ ਤੁਹਾਡੇ। ਤੇ ਸਾਨੂੰ ਕੋਈ ਨਹੀਂ, ਤਿੰਨ ਮਹੀਨੇ ਸਾਨੂੰ ਬਾਹਰ ਛੱਡਿਆ, ਅਸੀਂ ਕੋਈ ਕੰਮ ਕਾਰ ਨਹੀਂ ਕਰਨ ਦੇ ਤੇ ਸਾਡੇ ਕੋਲ ਪੈਸੇ ਲੈ ਗਏ ਦੇ ਨੇ, ਕੋਈ ਕਾਰਵਾਈ ਨਹੀਂ ਹੋਈ। ਥਾਣੇ ਵੀ ਗਏ, ਗੁਰਦਾਸਪੁਰ ਕਚਹਿਰੀ 'ਚ ਵੀ ਗਏ, ਵੀ ਕੋਈ ਹੱਲ ਨਹੀਂ ਹੋਇਆ ਸਾਡਾ। ਪੈਸੇ ਲੈ ਜਾਂਦੇ ਪੁਲਿਸ ਵਾਲੇ, ਪੁਲਿਸ ਵਾਲਿਆਂ ਨੂੰ ਦੇਈਦਾ ਵਾ, ਕੋਈ ਹੱਲ ਨਹੀਂ ਹੁੰਦਾ ਸਾਡਾ।
ਕੀ ਮੰਗ ਕਰਦੇ ਹੋ ਜਿਹੜੀ ਹੁਣ ਸਰਕਾਰ ਤੋਂ?
ਅਸੀਂ ਮੰਗ ਕਰਨੇ ਇਹੋ ਜਿਹੇ ਸਾਡੇ ਪੈਸੇ ਮਿਲ ਜਾਣ ਤੇ ਅਸੀਂ ਵੀ ਕੋਈ ਮਾੜਾ ਮੋਟਾ ਬਣਾਈਏ। ਸਾਡੇ ਘਰ ਦੇ ਹਾਲਾਤ ਮਾੜੇ, ਅਸੀਂ ਤੇ ਘਰ ਬਣਾਉਣ ਨੂੰ ਫਿਰਦੇ ਸੀ, ਵੀ ਸਾਡੇ ਕੋਲ ਉਹ ਵੀ ਪੈਸੇ ਲੈ ਗਏ ਤੇ ਅਸੀਂ ਘਰੋਂ ਵੀ ਆਤਰ ਹੋ ਗਿਆ, ਦਿਹਾੜੀ ਤੋਂ ਵੀ ਆਤਰ ਹੋ ਗਏ, ਘਰ ਵਿਹਲੇ ਬੈਠੇ ਦੇ ਜੀ।
ਤਾ ਜੀ ਤੇ ਮੈਂ ਮੁੰਡੇ ਨੂੰ ਭੇਜਣ ਵਾਸਤੇ ਵਿਚਾਰੇ ਨੇ ਪੈਸੇ ਇਕੱਠੇ ਕੀਤੇ ਦੇ ਸੀ। ਉਹ ਜੋ ਪਿਆਜੂ ਚੁੱਕੇ, ਚੁੱਕ ਚੁਕਾ ਕੇ ਲੋਕਾਂ ਦੀ ਜੂਠ ਮਾਂਜ ਕੇ, ਲੋਕਾਂ ਦੇ ਘਰ ਘਰ ਕੰਮ ਕਰ ਕਰਕੇ ਜੋੜ ਕੇ ਪੈਸੇ ਰੱਖੇ ਦੇ ਸੀ। ਇਹ ਸਾਨੂੰ ਲੁੱਟ ਕੇ ਲੈ ਗਿਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਬੜੀ ਮਿਹਰਬਾਨੀ ਹੋਏਗੀ ਜੇ ਸਾਡਾ ਹੱਲ ਕੀਤਾ ਜਾਏਗਾ। ਚਲੋ ਸਾਡੀ ਮਿਹਨਤ ਦੇ ਪੈਸੇ ਸਾਨੂੰ ਵਾਪਸ ਦੇ ਦੇਣ ਤੇ ਇੰਨੀ ਬੜੀ ਮਿਹਰਬਾਨੀ ਪੁਲਿਸ ਵਾਲਿਆਂ ਦੀ।
ਮੇਰਾ ਨਾਂ ਅੰਜੂ ਬਾਲਾ ਹੈ, ਪਿੰਡ ਸ਼ਾਹਪੁਰਾ। ਅਸੀਂ ਭਾਜੀ ਵੀ ਇਹੋ ਹੀ ਪੈਸੇ ਇਹਨਾਂ ਨੂੰ ਇਹੋ ਗੱਲੋਂ ਇਕੱਠੇ ਕੀਤੇ ਸੀ ਵੀ ਇਹ ਘਰੋਂ ਜਾਣਗੇ ਤੇ ਘਰ ਬਾਰ ਬਣਾਉਣਗੇ। ਇਹਨਾਂ ਨੇ ਇਹੋ ਸਾਨੂੰ ਲੁੱਟਿਆ ਹੈਗਾ ਆ। ਅਸੀਂ ਤਾਂ ਸ- ਰੋਟੀ ਤੋਂ ਵੀ ਇਤਰਾ ਇਹ ਹੋਏ ਦੇ ਸੀ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਸਾਨੂੰ ਦੇਵੋ। ਅਸੀਂ ਵਿਆਜੂ ਚੁੱਕ ਚੁੱਕ ਕੇ, ਲੋਨ ਚੁੱਕ ਚੁੱਕ ਕੇ, ਲੋਨ ਦੀਆਂ ਕਿਸ਼ਤਾਂ ਅੱਜ ਤੱਕ ਤਾਰਨ ਦੇ ਹਾਂ, ਪਰ ਸਾਡੇ ਬੰਦੇ ਅੱਜ ਤੱਕ ਬਾਹਰ ਨਹੀਂ ਗਏ। ਕੋਈ ਪਾਸਪੋਰਟ ਨਹੀਂ ਸੀ ਬਣੇ ਦਾ, ਕੋਈ ਇਹਨਾਂ ਨੇ ਕੁਛ ਨਹੀਂ। ਇਹਨਾਂ ਨੇ ਕਿਹਾ ਸੀ ਮਹੀਨੇ ਦੇ ਵਿੱਚ ਤੁਹਾਡਾ ਪਾਸਪੋਰਟ ਸਾਡੇ ਕੋਲ ਹੋਏਗਾ, ਟਿਕਟ ਹੋਏਗੀ, ਤੁਸੀਂ ਟੈਚੀ ਦੀਆਂ ਤਿਆਰੀਆਂ ਕਰੋ। ਅਸੀਂ ਕੱਪੜਿਆਂ ਸੀ ਦਾ ਟੈਚੀ ਸੀ ਦਾ ਤਿਆਰ ਕੀਤੀ ਹੈਗੀ ਆ, ਪਰ ਇਹ ਬੰਦਿਆਂ ਨੇ ਸਾਨੂੰ ਮਹੀਨੇ ਦੇ ਵਿੱਚ ਵਿੱਚ ਲੱਖ ਲੱਖ ਰੁਪਈਆ ਲੈ ਕੇ ਫਰਾਰ ਹੋ ਗਏ ਨੇ। ਸਾਡੀ ਮੰਗ ਤੁਹਾਡੇ ਅੱਗੇ ਇਹੋ ਹੀ ਹੱਥ ਜੋੜ ਕੇ ਕਿ ਸਾਡੇ ਜੋ ਵੀ ਪੈਸਾ ਧੇਲਾ ਸਾਨੂੰ ਵਾਪਸ ਕੀਤਾ ਜਾਵੇ। ਬੜੀ ਮਿਹਰਬਾਨੀ ਹੋਏਗੀ ਇਹਨਾਂ।
ਆਕਾਸ਼ ਕੁਮਾਰ ਆ, ਮੈਂ ਸ਼ਾਹਪੁਰ ਦੇ ਰਹਿਣ ਵਾਲਾ ਦਰੰਗਲਾ, ਅਤੇ ਮੇਰੀ ਮੰਗ ਇਹੀ ਹੈ ਬਸ ਪੈਸੇ ਮਿਲ ਜਾਣ। ਮੈਂ ਪਲੰਬਰ ਦਾ ਕੰਮ ਕੀਤਾ ਅਤੇ ਬੜੇ ਔਖੇ ਪੈਸੇ ਕਮਾ ਕੇ ਅਤੇ ਮੈਂ ਦਿੱਤੇ ਆ ਪੈਸੇ। ਬਸ ਸਾਡੀ ਪੁਲਿਸ ਵਾਲੇ ਅੱਗੇ ਇਹੀ ਬੇਨਤੀ ਆ ਕਿ ਸਾਡੇ ਪੈਸੇ ਦਵਾ ਦਿਓ।